Punjabi Jagran ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦੇਸ਼ ਭਰ ਦੇ ਵਿੱਚ ਕਿਸਾਨ ਦੀ ਲਹਿਰ ਹੈ ਜਿਹੜੀ ਉਹ ਗੂੰਜ ਰਹੀ ਹੈ। ਖੇਤੀ ਕਾਨੂੰਨਾਂ ਦੇ ਖਿਲਾਫ ਹੈ ਜਿਹੜਾ ਪ੍ਰੋਟੈਸਟ ਲਗਾਤਾਰ ਚੱਲ ਰਿਹਾ ਹੈ। ਅੱਠ ਦਸੰਬਰ ਨੂੰ BharatBandh ਦੇ ਸੱਦੇ ਤੇ ਪਟਿਆਲਾ ਜ਼ਿਲ੍ਹਾ ਵੀ ਪੂਰਨ ਤੌਰ ਤੇ ਬੰਦ ਹੈ। ਦਿਲਚਸਪ ਗੱਲ ਹੈ ਕਿ ਤੁਸੀਂ ਦੇਖ ਸਕਦੇ ਹੋ ਏਸ਼ੀਆ ਦੀ ਸਭ ਤੋਂ ਮਸ਼ਹੂਰ ਟਰੈਕਟਰ ਮਾਰਕੀਟ ਹੈ, ਟਰੈਕਟਰ ਜਿਸ ਨੂੰ ਲੈ ਕੇ ਪ੍ਰੋਟੈਸਟ ਸ਼ੁਰੂ ਹੋਇਆ, ਟਰੈਕਟਰ ਮਾਰਕੀਟ ਹੈ ਜਿਹੜੀ ਉਹ ਵੀ ਅੱਜ ਬੰਦ ਹੈ ਤੇ ਟਰੈਕਟਰਾਂ ਦੇ ਨਾਲ ਸੜਕ ਬੰਦ ਕੀਤੀ ਗਈ ਹੈ। ਤੇ ਟਰੈਕਟਰ ਮਾਰਕੀਟ ਦੇ ਜਿਹੜੇ ਮੈਂਬਰ ਨੇ ਉਹ ਪ੍ਰੋਟੈਸਟ ਨੇ, ਆਓ ਗੱਲ ਕਰਦੇ ਆ ਉਹਨਾਂ ਦੇ ਨਾਲ। ਤੁਹਾਡਾ ਨਾਮ ਜੀ, ਕਿਹੜੀ ਐਸੋਸੀਏਸ਼ਨ ਆਪਣੀ?
ਸਾਡੀ ਗੁਰੂ ਤੇਗ ਬਹਾਦਰ ਟਰੈਕਟਰ ਮਾਰਕੀਟ ਹੈ, ਟਰੈਕਟਰ ਐਸੋਸੀਏਸ਼ਨ ਦੇ ਮੈਂਬਰ ਸਾਰੇ ਖੜੇ ਹੈ ਔਰ ਏਸ਼ੀਆ ਦੀ ਸਭ ਤੋਂ ਵੱਡੀ ਟਰੈਕਟਰ ਮਾਰਕੀਟ ਹੈਗੀ। ਔਰ ਅੱਜ ਇੱਥੇ ਕਿਸਾਨ ਜਥੇਬੰਦੀ ਵੱਲੋਂ ਇਹ ਧਰਨਾ ਦਿੱਤਾ ਗਿਆ। ਪੂਰੇ ਪੰਜਾਬ ਦੀਆਂ ਟਰੈਕਟਰ ਮਾਰਕੀਟਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਸਮਰਥਨ ਦੇ ਵਿੱਚ ਬੰਦ ਹੈ।
ਪ੍ਰਧਾਨ ਜੀ, ਤੁਸੀਂ ਦੇਖ ਸਕਦੇ ਹੋ ਕਿ ਪ੍ਰੋਟੈਸਟ ਸ਼ੁਰੂ ਹੋਏ ਤਾਂ ਪਹਿਲਾਂ ਪੋਲੀਟੀਕਲ ਪਾਰਟੀਆਂ ਵੀ ਟਰੈਕਟਰ ਤੇ ਚੜੀਆਂ ਤੇ ਟਰੈਕਟਰ ਮਾਰਕੀਟ ਅੱਜ ਖੁਦ ਬੰਦ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੋਲੀਟੀਕਲ ਪਾਰਟੀਆਂ ਵੱਲੋਂ ਕੋਈ ਨਿੱਜੀ ਏਜੰਡਾ ਨਹੀਂ ਹੈ, ਕਿਸਾਨਾਂ ਦਾ ਏਜੰਡਾ ਹੈ। ਪੋਲੀਟੀਕਲ ਪਾਰਟੀਆਂ ਨਾਲ ਹਰੇਕ ਬੰਦਾ ਸੰਬੰਧਿਤ ਹੈਗਾ, ਲੇਕਿਨ ਇਹ ਏਜੰਡਾ ਇੱਕ ਜ਼ਮੀਰ ਦੀ ਆਵਾਜ਼ ਤੇ ਹੈ। ਇਤਿਹਾਸ ਗਵਾਹ ਹੈ ਕਿ ਪੂਰੀ ਦੁਨੀਆ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਤੋਂ ਬਾਹਰ, ਬਾਹਰਲੀਆਂ ਕੰਟਰੀਆਂ ਵੱਲੋਂ ਵੀ ਜਿੱਥੇ ਪਾਰਟੀਆਂ ਨਹੀਂ ਹੈਗੀਆਂ ਉਹਨਾਂ ਵੱਲੋਂ ਹੀ ਸਮਰਥਨ ਹੈ। ਅੱਜ ਲੋਕਾਂ ਦੀ ਰੋਜੀ ਰੋਟੀ ਦਾ ਮਸਲਾ ਹੈ। ਕੱਲ੍ਹ ਨੌ ਤਰੀਕ ਹੈ, ਅਗਰ ਕਿਸਾਨ ਜਥੇਬੰਦੀਆਂ ਦੇ ਹੱਕ ਦੇ ਵਿੱਚ ਫੈਸਲਾ ਨਹੀਂ ਹੁੰਦਾ ਤਾਂ ਇਸੇ ਤਰ੍ਹਾਂ ਇਹ ਧਰਨਾ ਜਾਰੀ ਰਹੇਗਾ। ਪਿਛਲੇ ਤਿੰਨ ਮਹੀਨਿਆਂ ਤੋਂ ਅਸੀਂ ਕਿਸਾਨ ਜਥੇਬੰਦੀ ਦੇ ਸਮਰਥਨ ਤੇ ਹਾਂ। ਜਿੰਨੀ ਵੀ ਕੋਈ ਸਮਰੱਥਾ ਰੱਖਦਾ ਉਸ ਹਿਸਾਬ ਨਾਲ ਅਸੀਂ ਪੂਰਨ ਤੌਰ ਤੇ ਉਹਨਾਂ ਦਾ ਸਹਿਯੋਗ ਕਰ ਰਹੇ ਹਾਂ।
ਪਟਿਆਲਾ ਦੇ ਸ਼ਹਿਰ ਦੇ ਬੱਸ ਸਟੈਂਡ ਚੌਂਕ ਦੇ ਵਿੱਚ ਵੀ ਇਸ ਵਕਤ ਧਰਨਾ ਪ੍ਰਦਰਸ਼ਨ ਜਾਰੀ ਹੈ। ਇਸ ਵਿੱਚ ਕਈ ਵੱਖ-ਵੱਖ ਵਰਗ ਦੇ ਲੋਕ ਆ ਜਿਹੜੇ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਇੱਥੇ ਇੱਕ ਅਜਿਹਾ ਵਿਅਕਤੀ ਵੀ ਧਰਨੇ 'ਚ ਪਹੁੰਚਿਆ ਜਿਹੜਾ ਚੱਲਣ ਤੋਂ ਥੋੜਾ ਅਸਮਰਥ ਹੈ, ਪਰ ਉਹ ਪ੍ਰੋਟੈਸਟ ਆਪਣੇ ਤੌਰ ਤੇ ਕਰ ਰਿਹਾ ਹੈ। ਬਾਬਾ ਜੀ, ਆਪਕਾ ਨਾਮ ਕਿਆ ਹੈ?
मोहम्मद यामीन।
ਆਪ ਯਹਾਂ ਪਰ ਪਹੁੰਚੇ ਹੋ, ਪ੍ਰੋਟੈਸਟ ਕਰ ਰਹੇ ਹੋ, क्या ਕਰ ਰਹੇ ਹੋ?
ये किसान मजदूर की, किसान मजदूर परेशान इस वजह से धरना पे बैठे।
ਜੀ, ਦੱਸ ਦਈਏ ਕਿ ਕਿਸਾਨਾਂ ਦੇ BharatBandh ਸੱਦੇ ਦਾ ਪਟਿਆਲਾ ਜ਼ਿਲ੍ਹੇ ਦੇ ਵਿੱਚ ਸੰਪੂਰਨ ਜਿਹੜਾ ਹੁੰਗਾਰਾ ਮਿਲ ਰਿਹਾ। ਪਟਿਆਲਾ ਦੇ ਹਰਿਆਣਾ ਬਾਰਡਰ ਨਾਲ ਸਰਹੱਦਾਂ ਦੇ ਉੱਪਰ ਸ਼ੰਭੂ ਬਾਰਡਰ ਹੋਇਆ, ਦੇਵੀ ਦੇਵੀਗੜ੍ਹ ਰੋਡ ਹੈ, ਪੂਰਨ ਤੌਰ ਤੇ ਬੰਦ ਕੀਤੇ ਹੋਏ ਨੇ। ਨਵਦੀਪ ਢੀਂਗਰਾ, Punjabi Jagran, patiala.